ਜਿਹੜੇ ਬੰਦੇ ਭਿੰਡਰਾਂ ਵਾਲੇ ਦੇ ਨਾਲ ਵੀਹ ਪੱਚੀ ਜਣੇ ਗੰਨਾਂ ਲੈ ਕੇ ਘੁੰਮਦੇ ਸੀ, ਉਹ ਨਾਮ ਜਪਣ ਲਈ ਘੁੰਮਦੇ ਸੀ। ਜਿਹੜਾ ਬੰਦਾ ਦਰਬਾਰ ਸਾਹਿਬ ਦੇ ਅੰਦਰ ਹੀ ਰਹਿੰਦਾ, ਉਹਨੂੰ ਉੱਥੇ ਕੀ ਡਰ ਸੀ ਅੰਦਰ? ਕਾਹਤੇ ਡਰ ਸੀ? ਜੇ ਉਹਦੀ ਟੱਕਰ ਸਰਕਾਰ ਨਾਲ ਸੀ, ਜਿੱਦਾਂ amritpal ਹੁਣ ਕਰਦਾ ਸੀ, ਜੇ ਉਹਦੀ ਟੱਕਰ ਸਰਕਾਰ ਨਾਲ ਸੀ, ਜੇ ਉਹ ਕਹਿ ਰਿਹਾ ਸੀ ਕਿ ਕੀ ਮੈਨੂੰ ਹਲਕੇ ਉਹ ਕੁੱਤੇ ਨੇ ਵੱਢਿਆ ਆ, ਜਿਹੜਾ ਮੈਂ ਸੰਵਿਧਾਨ ਨੂੰ ਮੰਨਾਂ, ਮੈਂ ਇੰਡੀਆ ਦੇ ਸੰਵਿਧਾਨ ਨੂੰ ਕਿਉਂ ਮੰਨਾਂ, ਮੈਂ ਪਾਸਪੋਰਟ ਨੂੰ ਕਿਉਂ ਮੰਨਾਂ? ਜੇ ਉਹਨਾਂ ਦੀ ਟੱਕਰ ਹੀ ਇੰਡੀਆ ਦੀ ਸਰਕਾਰ ਨਾਲ ਸੀ ਤਾਂ ਕੀ ਉਹ ਬਾਡੀਗਾਰਡ ਸਹਾਈ ਹੋ ਸਕਦੇ ਸੀ? ਜੇ ਆਪਾਂ ਭਿੰਡਰਾਂ ਵਾਲੇ ਤੇ ਨਾ ਵੀ ਸਵਾਲ ਕਰੀਏ ਕਿ ਉਹਨੇ ਤਾਂ ਟਰਾਈ ਕੀਤੀ ਸੀ, ਜੇ ਕੋਸ਼ਿਸ਼ ਕੀਤੀ ਸੀ, ਹਾਲਾਂਕਿ ਸਾਨੂੰ ਪਤਾ ਕਿ ਜੋ ਕੁਝ ਹੋਇਆ ਗਿਆਨੀ ਜੈਲ Singh ਦੇ ਨਾਲ ਰਾਬਤੇ ਦੇ ਕਰਕੇ ਹੋਇਆ, ਪਰ ਫਿਰ ਵੀ ਜੇ ਆਪਾਂ ਇੱਕ ਸੈਕਿੰਡ ਲਈ ਸੱਚ ਮੰਨ ਲਈਏ ਕਿ ਉਹਨੇ ਸੱਚਮੁੱਚ ਇਹ ਇਹ ਇਮਾਨਦਾਰ ਸੀ ਉਹ ਬੰਦਾ, ਉਹਨੇ ਉੱਥੇ ਜਾ ਕੇ ਦੇਖਿਆ ਵੀ ਇਹ ਇਹ ਇੰਡੀਆ ਦੇ ਨਾਲ ਇਹ ਹਾਲਾਤ ਆ, ਸਰਕਾਰ ਇਦਾਂ ਧੱਕਾ ਕਰਦੀ ਆ, ਵੀ ਆਪਾਂ ਇੱਥੇ ਸਰਕਾਰ ਅਕਾਲ ਤਖਤ ਨੂੰ ਢਾਉਣਾ ਚਾਹੁੰਦੀ ਆ, ਆਪਾਂ ਰਖਵਾਲੀ ਨਹੀਂ ਇਹਦੀ ਕਰਨਾ, ਉਹਨੇ ਬਾਡੀਗਾਰਡ ਬੰਦੇ ਤਿਆਰ ਕਰ ਲਏ ਤੇ ਇੱਕ ਟੱਕਰ ਲੈਣ ਦੇ ਮੂਡ ਵਿੱਚ ਸੀ ਉਹ, ਉਹਦੇ ਨਾਲ ਦੇ ਬੰਦੇ ਬਿਲਕੁਲ ਇਮਾਨਦਾਰ ਸੀ, ਆਪਾਂ ਮੰਨ ਲਈਏ। ਫਿਰ ਵੀ amritpal ਨੂੰ ਤਾਂ ਲੈਸਨ ਮਿਲ ਜਾਣਾ ਚਾਹੀਦਾ ਸੀ ਨਾ ਵੀ ਐਡੇ ਕੈਡਰ ਦਾ ਬੰਦਾ ਜਿਹਨੂੰ ਇੰਡੀਆ ਦਾ, ਜਿਹਦੇ ਫੜੇ ਜਾਣ ਤੋਂ ਬਾਅਦ ਜੇ ਪੁਲਿਸ ਛੱਡਦੀ ਸੀ ਤਾਂ ਇੰਡੀਆ ਦਾ ਗ੍ਰਹਿ ਮੰਤਰੀ ਪਾਰਲੀਮੈਂਟ ਵਿੱਚ ਖੜ ਕੇ ਸਟੇਟਮੈਂਟ ਦਿੰਦਾ ਸੀ। ਬੇਸ਼ੱਕ ਉਹ ਸਟੇਟਮੈਂਟ ਇਨਫੋਰਮੇਟਿਵ ਸੀ, ਦੱਸਣ ਲਈ ਇਹ ਸੀ ਵੀ ਅਸੀਂ ਇਕੱਲੀ ਜਾਣਕਾਰੀ ਦੇਣ ਲਈ ਦੇ ਰਹੇ ਹਾਂ, ਪਰ ਸੌ ਪਰਸੈਂਟ ਭਿੰਡਰਾਂ ਵਾਲੇ ਦੇ ਹੱਕ ਵਿੱਚ ਜਾ ਰਹੀ ਸੀ। ਪੜ੍ਹਨੇ ਸੁਣਨੇ ਵਾਲਾ ਸਮਝਦਾ ਸੀ ਕਿ ਸਰਕਾਰ ਭਿੰਡਰਾਂ ਵਾਲੇ ਦੇ ਪੱਖ ਵਿੱਚ ਆ, ਸਰਕਾਰ ਡਰਦੀ ਆ ਉਹ ਤੋਂ ਥਰ ਥਰ। ਇੱਡੇ ਵੱਡੇ ਬੰਦੇ ਨੂੰ ਜਿਹਨੇ ਅਕਾਲ ਤਖਤ ਦੇ ਉੱਤੇ ਬੈਠ ਕੇ ਅਕਾਲ ਤਖਤ ਦੀ ਰੱਖਿਆ ਦੇ ਲਈ ਲੜਾਈ ਲੜੀ, ਜਦੋਂ ਸਰਕਾਰ ਆਈ ਤੇ ਆਈ ਤੇ ਉਹ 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 ਰਾਕਟ ਲਾਂਚਰ ਕਿਸੇ ਵੀ ਕੰਮ, ਕੁਛ ਵੀ ਕੰਮ ਨਹੀਂ ਆਇਆ। ਇਕੱਲਾ ਇਹ ਨਹੀਂ ਹੋਇਆ ਕਿ ਉਹਨੇ ਉਹਨਾਂ ਨੂੰ ਤਬਾਹ ਕੀਤਾ, ਨਾਲ ਜੇ ਇਹਨਾਂ ਦੀ ਜ਼ਬਾਨੀ ਕਹੀਏ ਤਾਂ ਅਸੀਂ ਕਹੀਏ ਕਿ ਹਜ਼ਾਰਾਂ ਕਤਲ ਹੋਏ। ਜੇ ਇਹਨਾਂ ਦੀ ਜ਼ਬਾਨੀ ਕਹੀਏ ਤੇ ਨਾਲ ਭਿੰਡਰਾਂ ਵਾਲੇ ਨੇ ਇਕੱਲਾ ਇਹ ਨਹੀਂ ਵੀ ਆਪ ਜਾਨ ਤੋਂ ਹੱਥ ਧੋਏ ਜਾਂ ਆਪਣੇ ਨਾਲ ਦੇ ਮਰਵਾਏ ਆ, ਅਕਾਲ ਤਖਤ ਵੀ ਢਵਾਇਆ। ਤਾਂ ਕੀ amritpal ਨੂੰ ਲੈਸਨ ਨਹੀਂ ਲੈਣਾ ਚਾਹੀਦਾ ਸੀ ਵੀ ਜਿਹੜੇ ਮੈਂ ਡੀਸੀ ਤੋਂ, ਪੰਜਾਬ ਦੀ ਪੁਲਿਸ ਦੇ ਹੈੱਡ ਤੋਂ, ਕਿਸੇ ਸੀਨੀਅਰ ਤੋਂ ਮਨਜ਼ੂਰੀ ਲੈ ਕੇ ਲਾਇਸੈਂਸੀ ਹਥਿਆਰ ਲੈ ਕੇ ਬੰਦਿਆਂ ਨੂੰ ਦਿੱਤੇ ਆ, ਇਹ ਸਰਕਾਰ ਦੇ ਵਿਰੁੱਧ ਕਿੱਦਾਂ ਲੜ ਲੂਗੇ?
ਹੁਣ ਅਸੀਂ ਇੱਥੇ ਗੱਲ ਕਰਦੇ ਹਾਂ, ਜੇ ਕੋਈ ਬੰਦਾ, ਕੋਈ ਸਰਕਾਰੀ ਬੰਦਾ ਆ ਕੇ, ਕੋਈ ਮਿਨਿਸਟਰ ਬੰਦਾ ਆ ਕੇ, ਕੋਈ ਪੁਲਿਸ ਦਾ ਬੰਦਾ ਆ ਕੇ, ਕੋਈ ਹਾਈ ਕਮਿਸ਼ਨ ਦਾ ਬੰਦਾ ਆ ਕੇ ਸਾਨੂੰ ਇਹ ਕਹੇ ਵੀ ਤੁਸੀਂ ਬਹੁਤ ਵਧੀਆ ਕਰਦੇ ਹੋ ਜੀ, ਇਹਦੇ ਨਾਲ ਤਾਂ ਦੇਸ਼ ਦਾ ਬਹੁਤ ਫਾਇਦਾ ਹੋ ਰਿਹਾ, ਵੀ ਤੁਸੀਂ ਇਹਨਾਂ ਵਿਸ਼ਿਆਂ ਬਾਰੇ ਬੋਲਿਆ ਕਰੋ। ਜਾਣੀ ਗਧਾ ਆ ਮੈਂ, ਸਾਨੂੰ ਸਮਝ ਨਹੀਂ ਆਊਗੀ। ਜੇ ਮੈਨੂੰ ਕੋਈ ਬੰਦਾ ਕਹੇ ਵੀ ਅਸੀਂ ਚਾਰ ਲੱਖ ਡਾਲਰ ਲਾ ਕੇ ਤੁਹਾਨੂੰ, ਤੁਸੀਂ ਕਿਤੇ ਜਗ੍ਹਾ ਲਓ ਜੀ ਖੁੱਲ੍ਹੀ ਜਿਹੀ, ਵੱਡੀ ਸਾਰੀ ਜਗ੍ਹਾ ਲਓ, ਸਟੂਡੀਓ ਬਣਾਓ ਵਧੀਆ, ਸਾਰੇ New Zealand 'ਚ ਇੱਕ ਵਾਰੀ ਧੂਮ ਪਵੇ ਤੁਹਾਡੇ ਰੇਡੀਓ, ਚੌਵੀ ਘੰਟੇ ਚਲਾਓ, ਤਨਖਾਹ ਦੱਸੋ ਕਿੰਨੀ ਬੰਦਿਆਂ ਨੂੰ ਚਾਹੀਦੀ। ਮੇਰਾ ਦਿਮਾਗ ਨਹੀਂ ਕੰਮ ਕਰੂਗਾ ਵੀ ਇਹਦਾ ਏਜੰਡਾ ਕੀ ਹੈ, ਇਹ ਮੇਰੇ ਤੋਂ ਕਾਹਤੇ ਕਰਾਉਣਾ ਚਾਹੁੰਦਾ, ਇਹਦੇ ਕੋਲ ਤਾਂ ਹੋਰ ਬਹੁਤ ਕੰਮ ਆ, ਮੇਰਾ ਮੇਰੇ ਤੇ ਪੈਸਾ ਕਿਉਂ ਇਨਵੈਸਟ ਕਰਨ ਲੱਗਾ, ਇਹ ਸਰਕਾਰ ਦਾ ਬੰਦਾ ਮੇਰੇ ਪੱਖ ਵਿੱਚ ਕਿਉਂ ਝੁਕ ਰਿਹਾ। ਹਾਂ, ਮੈਂ ਡੀਲ ਕਰ ਲਵਾਂ, ਸਮਝੌਤਾ ਕਰ ਲਵਾਂ, ਮੈਨੂੰ ਲੋੜ ਹੋਵੇ ਮੈਂ ਉਸ ਰਾਹ ਤੇ ਤੁਰ ਪਵਾਂ, ਗੱਲ ਵੱਖਰੀ ਆ, ਪਰ ਸਵਾਲ ਤਾਂ ਆਉਣਾ ਚਾਹੀਦਾ ਨਾ ਮਨ ਦੇ ਵਿੱਚ ਕਿ ਮੇਰੇ ਤੇ ਦਇਆ ਕਰਨ ਦਾ ਕਾਰਨ ਕੀ ਹੈ। amritpal ਹੁਣੀ ਐਡੇ ਬਿੱਜੂ ਸੀਗੇ ਵੀ ਅਸੀਂ ਸਰਕ ਅਸੀਂ ਕਹੀ ਜਾਂਦੇ ਸੰਵਿਧਾਨ ਨਹੀਂ ਮੰਨਣਾ, ਅਸੀਂ ਕਹੀ ਜਾਂਦੇ ਅਸੀਂ ਲੜਾਈ ਲੜਨੀ ਆ, ਅਸੀਂ ਕਹੀ ਜਾਂਦੇ ਇੱਥੋਂ ਭਈਏ ਕੱਢਣੇ ਆ, ਅਸੀਂ ਕਹਿੰਦੇ ਸਰਕਾਰ ਦੇ ਗੋਡੇ ਟਕ, ਅਸੀਂ ਕਹਿੰਦੇ ਦਿੱਲੀ ਤੇ ਕਬਜ਼ਾ ਕਰਾਂਗੇ ਅਸੀਂ ਤਾਂ, ਅਸੀਂ ਕਹਿੰਦੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਚਲਵਾਵਾਂਗੇ, ਤੇ ਉਹ ਮੈਨੂੰ ਲਾਇਸੈਂਸ ਦੇਈ ਜਾਂਦੇ ਹਥਿਆਰਾਂ ਦੇ, ਲੈ ਆ ਲੈ ਲਾ ਲਾਇਸੈਂਸ, ਤੂੰ ਹਥਿਆਰ ਖਰੀਦ ਤੇ ਤੂੰ ਜਾ ਕਰ ਲਾ ਕਬਜ਼ਾ ਜਾ ਕੇ। ਇਹ ਕਦੇ ਕਰਦੇ? ਜਦੋਂ ਸਮੁੱਚਤਾ ਵਿਚਾਰਾਂਗੇ ਤੇ ਆਊਗਾ ਖਿਆਲ, ਨਹੀਂ ਤਾਂ ਗਰੰਟੀ ਆ ਇਹਨਾਂ ਦਾ ਬੱਚਿਆਂ ਨਾਲ, ਇਹਨਾਂ ਦਾ ਦੇਸ਼ ਨਾਲ, ਕੌਮ ਨਾਲ ਕੋਈ ਪਿਆਰ ਨਹੀਂ ਹੈ। ਇਹ ਮਤ ਜਾਣਿਓ ਗੁਰੂ ਸਾਹਿਬ ਦੇ ਸਿਦਕ ਦੇ ਕਰਕੇ ਕਰਦੇ, ਮਤ ਜਾਣਿਓ ਇਹ ਵਫਾਦਾਰ ਆ ਗੁਰੂ ਸਾਹਿਬ ਦੇ, ਮਤ ਜਾਣਿਓ ਇਹਨਾਂ ਨੂੰ ਇਹ ਫਿਕਰ ਆ ਵੀ ਜੋ ਗੁਰੂ ਸਾਹਿਬ ਨੇ ਦਿੱਤਾ ਸੀ ਉਹ ਮੇਰੇ ਰਾਹੀਂ ਅੱਗੇ ਵਧਣਾ ਚਾਹੀਦਾ। ਨਾ, ਇਹ ਤਾਂ ਵਰਤਦੇ ਆ ਉਹਨਾਂ ਨੂੰ, ਗੁਰੂ ਸਾਹਿਬ ਨੂੰ, ਉਹਨਾਂ ਦਾ ਨਾਮ ਵਰਤ ਕੇ ਆਪ ਵੱਡੇ ਬਣਨਾ ਚਾਹੁੰਦੇ ਆ, ਵੱਡੇ ਦਿਖਣਾ ਚਾਹੁੰਦੇ ਆ। ਜੇ ਸੱਚਮੁੱਚ ਇਹਨਾਂ ਨੂੰ ਬੱਚਿਆਂ ਨਾਲ ਪਿਆਰ ਹੋਵੇ, ਜੇ ਚਾਹੁੰਦੇ ਹੋਣ ਵੀ ਇਹਨਾਂ ਦਾ ਭਵਿੱਖ ਸਵਰੇ, ਤਾਂ ਉਹਨਾਂ ਨੂੰ ਭੜਕਾਉਣ ਕਿਉਂ? ਮੈਂ ਤਾਂ ਹਮੇਸ਼ਾ ਤੋਂ ਪ੍ਰਚਾਰਕਾਂ ਨੂੰ ਪੁੱਛਦਾ ਹੁੰਨਾ ਵੀ ਜਦੋਂ ਗੁਰਦੁਆਰਿਆਂ ਦੇ ਅੰਦਰ ਬੈਠ ਕੇ ਸਾਹਿਬਜ਼ਾਦਿਆਂ ਦੀ ਸਾਖੀ ਸੁਣਾਉਂਦਿਆਂ ਉਹਨਾਂ ਦੇ ਸਿਦਕ ਨੂੰ, ਉਹਨਾਂ ਦੇ ਸਿਰੜ ਨੂੰ, ਉਹਨਾਂ ਦੇ ਹੌਸਲੇ ਨੂੰ ਉਹਨਾਂ ਦੀ ਦਲੇਰੀ ਨੂੰ, ਉਹਨਾਂ ਦੀ ਕਮਿਟਮੈਂਟ ਨੂੰ ਲੋਕਾਂ ਮੂਹਰੇ ਰੱਖਣ ਤੋਂ ਬਿਨਾਂ ਜਦੋਂ ਤੁਸੀਂ ਹਮਦਰਦੀ ਲੈਣ ਲਈ ਉਹਨਾਂ ਨੂੰ ਵਿਕਟਮ ਬਣਾ ਕੇ ਮੂਹਰੇ ਰੱਖਦੇ ਆ, ਜਦੋਂ ਤੁਸੀਂ ਇਕੱਲੇ ਸਰਕਾਰ ਦੇ ਅੱਤਿਆਚਾਰਾਂ ਦੀ ਕਹਾਣੀ ਸੁਣਾਉਂਦੇ ਵੀ ਠੰਡ ਦੇ ਵਿੱਚ ਰੱਖਿਆ, ਇੱਦਾਂ ਕੀਤੀ, ਸਾਡੇ ਵਡੇਰਿਆਂ ਨਾਲ ਇੱਦਾਂ ਕੀਤੀ, ਆਹ ਕੀਤੀ, ਉਦੋਂ ਠੀਕ ਹੈ ਤੁਹਾਡੇ ਪੰਤਾਲੀ ਮਿੰਟ ਲੰਘ ਗਏ, ਤੁਹਾਨੂੰ ਪੈਸੇ ਮਿਲ ਗਏ, ਤੁਹਾਨੂੰ ਇੱਕ ਸਬਜੈਕਟ ਮਿਲ ਗਿਆ ਜਿਹਦੇ ਰਾਹੀਂ ਤੁਸੀਂ ਇਹ ਦੱਸਣਾ ਚਾਹਿਆ ਵੀ ਗੁਰੂ ਸਾਹਿਬ ਬਹੁਤ ਮਹਾਨ ਸੀ, ਮੈਨੂੰ ਬਹੁਤ ਨੌਲੇਜ ਆ, ਇਹ ਕੰਮ ਹੋਇਆ। ਤੁਸੀਂ ਇਹ ਨਹੀਂ ਸੋਚਿਆ ਵੀ ਜਿਹੜਾ ਸੁਣ ਰਿਹਾ ਆ ਉਹਦੇ ਦਿਮਾਗ ਤੇ ਕੀ ਕੀ ਅਸਰ ਹੋਣਾ, ਜੋ ਉਹਦੇ ਅੰਦਰ ਫੀਡ ਕਰਨ ਲੱਗੇ ਅਸੀਂ, ਉਹਦੇ ਮਾਈਂਡ ਨੇ ਉਹਦੇ ਤੇ ਕੀ ਕੀ ਰਿਐਕਸ਼ਨ ਕਰਨਾ। ਇੱਕ ਰਿਐਕਸ਼ਨ ਪੋਜ਼ਿਟਿਵ ਹੋਊਗਾ, ਹੋ ਸਕਦਾ ਉਹਨਾਂ ਦੇ ਅੰਦਰ ਇਹ ਖਿਆਲ ਆਵੇ ਕਿ ਵਾਹ ਗੁਰੂ ਸਾਹਿਬ ਕਿੰਨੇ ਮਹਾਨ ਸੀ, ਮੈਂ ਵੀ ਇਸ ਰਾਹ ਦੇ ਉੱਤੇ ਤੁਰਾਂ। ਕਦੇ ਆਪਣੇ ਮਾਈਂਡ ਨੂੰ ਪੜ੍ਹ ਕੇ ਦੇਖਿਓ, ਆਪਣੇ ਆਪ ਦੇ ਬਾਰੇ ਕਦੇ ਵਿਚਾਰ ਕਰਕੇ ਦੇਖਿਓ ਵੀ ਜਦੋਂ ਸਾਨੂੰ ਕੋਈ ਖਬਰ ਦੱਸਦਾ, ਤੁਸੀਂ ਆਪਣੇ ਜਿਹਨੂੰ ਚੰਗੀ ਤਰ੍ਹਾਂ ਜਾਣਦੇ ਹੋ ਨਾ, ਆਪਣੇ ਕਿਸੇ ਦੋਸਤ ਨੂੰ, ਆਪਣੀ ਵਾਈਫ ਨੂੰ, ਉਹਦੇ ਨਾਲ ਕਦੇ ਤਜਰਬਾ ਕਰਕੇ ਦੇਖਿਓ। ਉਹਨੂੰ ਉਹਦੇ ਕਿਸੇ ਵਡੇਰੇ ਦਾ ਨਾਂ ਲੈ ਕੇ ਨਾ, ਪਰਿਵਾਰ ਦੇ ਕਿਸੇ ਦਾਦੇ ਪੜਦਾਦੇ ਦਾ ਨਾਂ ਲੈ ਕੇ, ਖਾਸ ਕਰਕੇ ਜੇ ਕਿਤੇ ਕਿਸੇ ਦਾ ਕਤਲ ਹੋ ਜਾਏ, ਮੰਨ ਲਓ ਐਕਸੀਡੈਂਟ ਹੋ ਜਾਏ, ਉਹਦੇ ਨਾਲ ਇੱਕ ਫਰਜ਼ੀ ਕਹਾਣੀ ਬਣਾ ਕੇ ਉਹਨੂੰ ਸੁਣਾ ਕੇ ਦੇਖਿਓ। ਕਿਸੇ ਦੁਸ਼ਮਣ ਦਾ, ਸ਼ਰੀਕ ਦਾ, ਕਿਸੇ ਦਾ ਨਾਂ ਲੈ ਕੇ ਵੀ ਲੱਗਦਾ ਵੀ ਉਹਨਾਂ ਨੇ ਚਾਲ ਖੇਡ ਕੇ, ਵੀ ਉਹ ਪੈਸੇ ਵਾਲੇ ਬੰਦੇ ਆ, ਸਰਕਾਰੀ ਦਰਬਾਰੇ ਉਹਨਾਂ ਦੀ ਹੈਗੀ ਆ, ਪੁਲਿਸ ਨਾਲ ਮਿਲੇ ਹੋਏ ਆ, ਪੁਲਿਸ ਨੂੰ ਪੈਸਾ ਚਾੜ੍ਹ ਦਿੱਤਾ ਉਹਨੇ, ਇਹ ਲੱਗਦਾ ਵੀ ਇੱਦਾਂ ਇੱਦਾਂ ਉਹਨੇ ਕਤਲ ਕਰਵਾਇਆ। ਫਿਰ ਦਸ ਮਿੰਟ ਬੈਠ ਕੇ ਨਾ ਰਿਐਕਸ਼ਨ ਦੇਖਿਓ ਕੀ ਕੀ ਆਉਂਦੇ। ਕਿਉਂਕਿ ਜਦੋਂ ਨਾ ਮਨੁੱਖੀ ਦਿਮਾਗ ਨੂੰ, ਸਾਡੇ ਦਿਮਾਗ ਨੂੰ, ਸਾਡੇ ਮਨ ਦੇ ਅੰਦਰ ਇਹ ਗੱਲ ਜਾਂਦੀ ਹੈ ਇੱਦਾਂ ਵੀ ਮੇਤੋਂ ਕਿਸੇ ਵੱਡੀ ਧਿਰ ਨੇ ਮੇਰੇ ਨਾਲ ਆਹ ਕੀਤਾ, ਬਹੁਤ ਭੈੜੇ ਖਿਆਲ ਆਉਂਦੇ। ਉਹ ਜਿਹੜੀ ਕਿਸੇ ਦੀ ਬੁਲਿੰਗ ਹੈ ਨਾ, ਉਹ ਤੁਹਾਨੂੰ ਜਾਂ ਤਾਂ ਹਮੇਸ਼ਾ ਲਈ ਨਕਾਰਾ ਕਰ ਦਿੰਦੀ ਹੈ, ਜਾਂ ਤੁਹਾਡੇ ਅੰਦਰ ਅੱਗ ਬਾਲਦੀ ਆ ਬਦਲਾ ਲੈਣ ਲਈ, ਜਾਂ ਤੁਹਾਨੂੰ ਆਪਣੇ ਆਪ 'ਚ ਇੱਦਾਂ ਦਾ ਫੀਲ ਕਰਾਉਂਦੀ ਆ ਵੀ ਮੈਂ ਤਾਂ ਹੈਗਾ ਹੀ ਨਿਕੰਮਾ।
ਆਪਾਂ ਉੱਦਣ ਵੀ ਗੱਲ ਕੀਤੀ ਕਰਦੇ ਸੀ ਨਾ ਵੀ ਜਦੋਂ ਕੋਈ ਮਾਂ-ਬਾਪ ਬੱਚੇ ਨੂੰ ਦਬਕਾਉਂਦੇ ਆ, ਬੱਚੇ ਨੂੰ ਝਿੜਕਦੇ ਆ, ਉਹਨੂੰ ਟੋਕਦੇ ਆ, ਉਹਨੂੰ ਇਹ ਅਹਿਸਾਸ ਕਰਾਉਂਦੇ ਆ ਕਿ ਤੂੰ ਕਿਸੇ ਕੰਪਲੀਮੈਂਟ ਦੇ ਲਾਇਕ ਨਹੀਂ ਹੈ, ਤੇਰੇ ਕੋਲੋਂ ਤਾਂ ਕੁਝ ਠੀਕ ਨਹੀਂ ਹੋ ਸਕਦਾ, ਤਾਂ ਇਹ ਨਹੀਂ ਹੈ ਕਿ ਉਹ ਮਾਂ-ਬਾਪ ਨੂੰ ਗਲਤ ਸਮਝਣ ਲੱਗ ਪੈਂਦਾ, ਇੱਦਾਂ ਨਹੀਂ ਹੈ। ਹੋ ਸਕਦਾ ਕੋਈ ਕੇਸ ਇੱਦਾਂ ਵੀ ਹੋਵੇ, ਕੋਈ ਵਿਕਸਿਤ ਹੋ ਚੁੱਕਾ ਹੋਵੇ, ਕਿਸੇ ਨੂੰ ਕੌਨਫੀਡੈਂਸ ਹੋਵੇ ਆਪਣੇ ਆਪ ਤੇ, ਉਹਦਾ ਐਟੀਟਿਊਡ ਬਣ ਚੁੱਕਾ ਹੋਵੇ, ਯਕੀਨ ਹੋਵੇ ਉਹਨੂੰ, ਤੇ ਉਹ ਉਹਨਾਂ ਨੂੰ ਇਹ ਇਸ ਗੱਲੋਂ ਨਫ਼ਰਤ ਕਰੇ ਭਈ ਇਹਨਾਂ ਦਾ ਓਪੀਨੀਅਨ ਗਲਤ ਆ। ਉਹ ਵੱਡੀ ਉਮਰ ਦੇ ਵਿੱਚ ਵਾਪਰ ਸਕਦਾ, ਪਰ ਜਦੋਂ ਬੱਚਾ ਛੋਟਾ ਆ ਉਸ ਵੇਲੇ ਕੁਦਰਤ ਵੱਲੋਂ ਉਹਦੇ ਅੰਦਰ ਮਾਪੇ ਦੇ ਪ੍ਰਤੀ ਸਤਿਕਾਰ, ਪਿਆਰ, ਇੱਜ਼ਤ, ਵਫਾਦਾਰੀ ਦੀ ਭਾਵਨਾ ਭਰੀ ਹੋਈ, ਉਹਦੇ ਅੰਦਰ ਕੁੱਟ-ਕੁੱਟ ਕੇ ਭਰਿਆ ਗਿਆ ਹੈ ਵੀ ਇਹ ਜਿਹੜੇ ਮੈਨੂੰ ਪ੍ਰੋਟੈਕਸ਼ਨ ਦੇ ਰਹੇ ਨਾ, ਸੰਭਾਲ ਰਹੇ ਆ, ਜਿਹੜੇ ਮੈਨੂੰ ਛੱਤ ਥੱਲੇ ਰੱਖਦੇ ਆ, ਮੇਰੇ ਮੇਰੇ ਬਿਮਾਰੀ 'ਚ ਰੋਂਦੇ ਆ, ਮੇਰੇ ਕੋਲ ਬੈਠ ਕੇ ਦਵਾਈ ਦਿੰਦੇ, ਮੈਨੂੰ ਖਾਣਾ ਦਿੰਦੇ ਆ, ਇਹ ਬਹੁਤ ਖਾਸ ਆ ਮੇਰੇ ਲਈ। ਉਹਨਾਂ ਨੂੰ ਉਹ ਨਫ਼ਰਤ ਨਹੀਂ ਕਰ ਸਕਦਾ। ਫਿਰ ਉਹ ਆਪਣੇ ਆਪ ਪ੍ਰਤੀ ਫੈਸਲਾ ਕਰਦਾ ਵੀ ਇਹ ਬਿਲਕੁਲ ਠੀਕ ਆ, ਇਹਨਾਂ ਦਾ ਓਪੀਨੀਅਨ ਸੌ ਪਰਸੈਂਟ ਠੀਕ ਆ, ਮੇਰੇ 'ਚ ਕੋਈ ਕਮਜ਼ੋਰੀ ਹੈ, ਮੈਂ ਠੀਕ ਨਹੀਂ, ਮੈਂ ਯੋਗ ਨਹੀਂ ਹੈਗਾ ਇਹਦੇ। ਫਿਰ ਉਹ ਅੱਗੇ ਤੋਂ ਇੱਕ ਪੈਟਰਨ ਬਣਾ ਲੈਂਦਾ ਵੀ ਉਹ ਬਿਲਕੁਲ ਠੀਕ ਆ, ਮੈਂ ਇਦਾਂ ਦਾ ਆ। ਹੁਣ ਜਦੋਂ ਅੱਗੇ ਚੱਲ ਕੇ ਉਹਦਾ ਟੀਚਰ, ਉਹਦਾ ਦੋਸਤ, ਉਹਦੀ ਪਤਨੀ, ਕੋਈ ਹੋਰ ਉਹਦੇ ਨਾਲ ਵਿਹਾਰ ਕਰਦਾ, ਜੇ ਉਹ ਉਹਨੂੰ ਦਬਾਉਣੇ ਵਾਲਾ, ਉਹਨੂੰ ਝਿੜਕਣੇ ਵਾਲਾ, ਉਹਨੂੰ ਟੋਕਣੇ ਵਾਲਾ, ਉਹਨੂੰ ਗਲਤ ਕਹਿਣੇ ਵਾਲਾ, ਉਹਨੂੰ ਦਰਕਾਰਨੇ ਵਾਲਾ ਵਿਹਾਰ ਨਹੀਂ ਕਰਦਾ, ਉਹਨੂੰ ਇੱਦਾਂ ਲੱਗਦਾ ਵੀ ਨਹੀਂ ਨਹੀਂ ਇਹ ਠੀਕ ਨਹੀਂ ਹੈਗੇ, ਇਹ ਇਹਨਾਂ ਨੂੰ ਪਤਾ ਨਹੀਂ ਮੇਰੇ ਨਾਲ ਵਿਹਾਰ ਕਿੱਦਾਂ ਕਰਨਾ, ਇਹ ਗਲਤ ਬੰਦੇ, ਇਹਨਾਂ ਨਾਲ ਵਰਤਿਆ ਨਹੀਂ ਜਾ, ਇਹਨਾਂ ਨਾਲ ਬੈਠਿਆ ਨਹੀਂ, ਇਹਨਾਂ ਨੂੰ ਸਤਿਕਾਰ ਨਹੀਂ ਦਿੱਤਾ ਜਾ ਸਕਦਾ। ਮੇਰੀ ਤਾਂ ਉਹਨਾਂ ਨਾਲ ਨਿਭ ਸਕਦੀ ਹੈ ਜਿਹੜੇ ਮੈਨੂੰ ਦਰਕਾਰ, ਕਿਉਂਕਿ ਮੈਨੂੰ ਮੇਰੇ ਅੰਦਰ ਇਹ ਹੈਗਾ ਨਾ, ਮੈਨੂੰ ਦੱਸ ਦਿੱਤਾ ਉਹਨੇ, ਜਿਹੜੇ ਮੇਰੇ ਆਪਣੇ ਆ ਉਹਨੇ ਸਮਝਾ ਦਿੱਤਾ ਮੈਨੂੰ ਕਿ ਤੂੰ ਇਦਾਂ ਦਾ ਆ, ਬਸ ਤੂੰ ਇਹ ਤੋਂ ਅੱਗੇ ਨਹੀਂ ਜਾ ਸਕਦਾ। ਹੁਣ ਜਦੋਂ ਸਾਡੇ ਪ੍ਰਚਾਰਕ ਸਟੇਜਾਂ ਤੇ ਬੈਠ ਕੇ ਸਾਡੀ ਕੌਮ ਦੇ ਬੱਚੇ ਆ ਜਿਹੜੇ, ਹੁਣ ਜਦੋਂ ਕੌਮ ਜਦੋਂ ਕਿਸੇ ਦੇ ਵਿਹਾਰ ਦੀ ਗੱਲ ਹੋਣੀ ਆ, ਉਹਦੇ ਆਪਣੇ ਸਰੀਰ ਦੇ ਪੱਧਰ ਤੇ ਹੋਣੀ ਆ, ਜਦੋਂ ਕੌਮ ਦੀ ਗੱਲ ਹੋਣੀ ਆ, ਹੁਣ ਇੱਕ ਬੱਚੇ ਨਾਲ ਤੁਸੀਂ ਵਿਹਾਰ ਕਰਨ ਲੱਗੇ ਆ, ਬੱਚੇ ਦੀ ਉਮਰ ਕਿੰਨੀ ਆ, ਉਹਦੇ ਆਪਣੇ ਕੰਮ ਜਿਹੜੇ ਕੰਮ ਤੋਂ ਉਹਨੂੰ ਤੁਸੀਂ ਟੋਕ ਰਹੇ ਆ, ਉਹਦੇ ਉਹਦੇ ਅਨੁਪਾਤ ਵਿੱਚ ਦੇਖਿਆ ਜਾਣਾ ਵੀ ਉਹਦੀ ਉਮਰ ਕਿੰਨੀ ਆ, ਉਹਦੀ ਸਮਝ ਕਿੰਨੀ ਆ, ਉਹਦੀ ਬੁੱਧੀ ਕਿੰਨੀ ਵਿਕਸਿਤ ਹੋ ਚੁੱਕੀ ਆ। ਪਰ ਜਦੋਂ ਕੌਮ ਦੀ ਗੱਲ ਹੋਣੀ ਆ, ਉਹ ਇਕੱਲੀ ਬੱਚਿਆਂ ਨਾਲ ਥੋੜ੍ਹਾ ਹੋਣੀ ਆ। ਉਹਦੇ ਵਿੱਚ ਵੱਡੇ ਵੀ ਹੋ ਸਕਦੇ ਆ ਜਿਨ੍ਹਾਂ ਦੀ ਉਮਰ ਭਾਵੇਂ ਚਾਲੀ ਸਾਲ ਹੋ ਚੁੱਕੀ ਹੋਵੇ, ਪਰ ਉਹ ਜਿਹੜਾ ਕੌਮੀ ਜ਼ਿੰਦਗੀ ਵਾਲਾ ਪੱਖ ਆ ਉਹਨਾਂ ਦਾ, ਉਹ ਪੰਜ ਛੇ ਸਾਲ ਦੇ ਬੱਚੇ ਵਰਗਾ ਹੀ ਹੋਵੇ, ਅਜੇ ਅੱਲਾ ਹੀ ਪਿਆ ਹੋਵੇ, ਪਤਾ ਹੀ ਨਾ ਹੋਵੇ ਉਹਨੂੰ ਉਹਨਾਂ ਨੂੰ ਉਹਦੇ ਬਾਰੇ ਕੁਛ ਐਕਸਪੀਰੀਅੰਸ ਹੀ ਨਾ ਹੋਵੇ। ਜਿਹੜੇ ਉਸ ਪੱਧਰ ਦੇ ਲੋਕ ਆ, ਚਾਹੇ ਵੱਡੀ ਉਮਰ ਦੇ ਆ ਚਾਹੇ ਛੋਟੀ ਦੇ ਆ, ਉਹਨਾਂ ਸਾਰਿਆਂ ਦੇ ਉੱਤੇ ਇਹ ਨੈਗੇਟਿਵ ਅਸਰ ਜਾਣਾ ਆ ਵੀ ਇਹ ਸਰਕਾਰਾਂ ਨੇ, ਇਹਨਾਂ ਮੁਗਲਾਂ ਨੇ, ਇਹਨਾਂ ਰਾਜਿਆਂ ਨੇ ਸਾਡੇ ਤੇ ਬਹੁਤ ਅਤਿਆਚਾਰ ਕੀਤਾ। ਤੇ ਉਸ ਭਾਵਨਾ ਵਿੱਚੋਂ ਜਦ ਬੰਦਾ ਹਮੇਸ਼ਾ ਆਪਣੇ ਆਪ ਨੂੰ ਥੱਲੇ ਸਿੱਟ ਲੈਂਦਾ, ਜਿਹੜਾ ਵਿਕਸਿਤ ਹੋਇਆ ਉਹ ਬਦਲੇ ਦੀ ਭਾਵਨਾ ਵਿੱਚ ਜਾਂਦਾ, ਨਫ਼ਰਤ ਕਰਨ ਲੱਗਦਾ। ਜਿਹੜੇ ਨਫ਼ਰਤ ਕਰਨਗੇ, ਜਿਹੜੇ ਬਦਲਾ ਲੈਣਾ ਚਾਹਣਗੇ, ਉਹ ਤਬਾਹ ਨਹੀਂ ਹੋਣਗੇ। ਕਦੇ ਸੋਚ ਕੇ ਦੇਖੋ ਕਿ ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਹੋਈ ਹੋਊਗੀ, ਕਿ ਮਾਤਾ ਗੰਗਾ ਜੀ ਨੇ ਹਰਗੋਬਿੰਦ ਪਾਤਸ਼ਾਹ ਨੂੰ ਗਿਆਰਾਂ ਸਾਲ ਦੇ ਬੱਚੇ ਨੂੰ ਇੱਦਾਂ ਸਮਝਾਇਆ ਹੋਊਗਾ ਕਿ ਬਹੁਤ ਧੱਕਾ ਕਰਦੇ ਆ, ਇੱਦਾਂ ਫੜ ਕੇ ਘਸੀਟ ਕੇ ਲਗਾਏ ਪੁੱਤਾ, ਇੱਦਾਂ ਤਵੀ ਤੇ ਬਿਠਾ, ਛਾਲੇ ਛਾਲੇ ਕਰ ਦਿੱਤਾ, ਇੱਦਾਂ ਇੱਦਾਂ ਦੱਸੀ ਹੋਊਗੀ ਖਬਰ, ਉਹਨੂੰ ਵਿਕਟਮ ਬਣਾਉਣ ਦੀ ਕੋਸ਼ਿਸ਼ ਕੀਤੀ ਹੋਊਗੀ, ਵਿਚਾਰਾ ਬਣਾਉਣ ਦੀ। ਕਿ ਮਾਤਾ ਗੁਜਰੀ ਜੀ ਨੇ ਗੋਬਿੰਦ ਰਾਏ ਨੂੰ ਇਸ ਤਰੀਕੇ ਨਾਲ ਸਮਝਾਇਆ ਹੋਊਗਾ ਜਿੱਦਾਂ ਅੱਜ ਸਾਡੇ ਪ੍ਰਚਾਰਕ, ਸਾਡੇ ਆਗੂ ਪਰਵਾਨੇ ਵਰਗੇ, ਪਰਮਜੀਤ ਅਕਾਲੀ ਵਰਗੇ ਕਹਿੰਦੇ ਬੱਚਿਆਂ ਨੂੰ ਲਿਆਓ ਗੁਰਦੁਆਰੇ, ਗੱਤਕਾ ਸਿਖਾਓ, ਉੱਥੇ ਇੱਦਾਂ ਦੀ ਜ਼ਹਿਰ ਭਰਦੇ ਉਹਨਾਂ ਦੇ ਅੰਦਰ। ਕਿ ਗੁਰੂ ਗੋਬਿੰਦ Singh ਦੇ ਅੰਦਰ ਮਾਤਾ ਗੁਜਰੀ ਜੀ ਨੇ ਇੱਦਾਂ ਦੀ ਜ਼ਹਿਰ ਭਰੀ ਹੋਊਗੀ? ਸੋਚ ਕੇ ਦੇਖੋ ਵੀ ਜੇ ਉਸ ਵੇਲੇ ਨੌ ਸਾਲ ਦਾ ਬੱਚਾ ਤੈਸ਼ ਵਿੱਚ ਆ ਕੇ, ਅਸੀਂ ਇੱਕ ਪਾਸੇ ਸਾਹਿਬਜ਼ਾਦਿਆਂ ਦੇ ਬਾਰੇ ਕਹਿੰਦੇ ਹਾਂ ਵੀ ਸੂਬੇ ਨੂੰ ਕਹਿੰਦੇ ਵੱਡੇ ਹੋਵਾਂਗੇ, ਇੱਦਾਂ ਕਰਾਂਗੇ, ਕਿ ਗੁਰੂ ਗੋਬਿੰਦ Singh ਗੋਬਿੰਦ ਰਾਏ ਉਸ ਵੇਲੇ ਇੱਦਾਂ ਇੱਦਾਂ ਉਹਨੀ ਮਾਤਾ ਗੁਜਰੀ ਨੇ ਇਹ ਅਹਿਸਾਸ ਦਵਾਇਆ ਹੋਊਗਾ ਵੀ ਕਾਹਦੀ ਜ਼ਿੰਦਗੀ ਆ ਸਾਡੀ। ਦੇਖ ਲੈ, ਤੁਹਾਡੇ ਬਾਪ ਨੂੰ ਤਾਂ ਕਿਸੇ ਨੇ ਵੀ ਲਿਜਾ ਕੇ ਇੱਥੇ ਕਤਲ ਕਰ ਦਿੱਤਾ, ਸਾਡੇ ਨਾਲ ਤਾਂ ਇੱਦਾਂ ਧੱਕਾ ਕਰਦੀ ਸਰਕਾਰ, ਜੀਣ ਥੋੜ੍ਹਾ ਦਿੰਦੇ ਆ ਸਾਨੂੰ।
ਬਸ ਸਿੱਖੀ ਦਾ ਪ੍ਰਚਾਰ ਕਰਦੇ ਸੀ, ਲੈ ਗਿਆ ਚੱਕ ਕੇ, ਬਸ। ਇਹ ਅਹਿਸਾਸ ਤੋਂ ਆਇਆ ਹੋਊਗਾ। ਜੇ ਉਸ ਵੇਲੇ ਇੱਦਾਂ ਦੀ ਭਾਵਨਾ ਦੇ ਵਿੱਚੋਂ ਗੁਰੂ ਪਾਤਸ਼ਾਹ ਉੱਠਦੇ ਕਿਸੇ ਤਰ੍ਹਾਂ, ਜਾਂ ਇਹ ਤਾਣ ਦੇ ਵਿੱਚ ਜਿੱਦਣ ਮੈਨੂੰ ਹੋਸ਼ ਆਈ, ਜਿੱਦਣ ਮੈਂ ਪੈਰਾਂ ਤੇ ਹੋਇਆ, ਜਾ ਕੇ ਪਹਿਲਾਂ ਉਹਨਾਂ ਦਾ ਸਿਰ ਲਾਹੁਣਾ ਜਿਹੜੇ ਜਿਹੜੇ ਕਸਾਈ ਸੀਗੇ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਦਾ ਸੀਸ ਕਤਲ ਕੀਤਾ, ਕੀ ਸਾਡੀ ਹੋਂਦ ਹੁੰਦੀ?